ਮਾਮਲਾ Gurdaspur ਵਿੱਚ ਟੈਂਡਰ ਦੀ ਆੜ 'ਚ ਹੋਏ ਵੱਡੇ ਘਪਲੇ ਦਾ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ 'ਚ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਉਮੀਦਵਾਰ ਹੈ ਇਸ ਘਪਲੇ ਦਾ ਮਾਸਟਰਮਾਈਂਡ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ ਲੜਨ ਵਾਲੇ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਖੋਲ੍ਹੀ ਹੋਈ ਹੈ ਇੱਕ ਫਰਮ। ਇਸੇ ਫਰਮ ਦੇ ਜ਼ਰੀਏ ਹੋ ਰਿਹਾ ਵੱਡਾ ਘੁਟਾਲਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ। ਜ਼ਿਲ੍ਹਾ Gurdaspur ਦੇ ਵਿੱਚ ਅੱਜਕੱਲ੍ਹ ਇੱਕ ਵੱਡਾ ਇੰਟਰਲਾਕਿੰਗ ਟਾਈਲਾਂ ਦਾ ਟੈਂਡਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਵਿੱਚ ਕੌਂਸਲਰ ਚੋਣਾਂ ਦੌਰਾਨ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਇੱਕ ਉਮੀਦਵਾਰ ਇਸ ਚਰਚਾ ਦਾ ਮੁੱਖ ਚਿਹਰਾ ਹੈ। ਚਰਚਾ ਦਾ ਕਾਰਨ Gurdaspur ਵਿੱਚ ਇੰਪਰੂਵਮੈਂਟ ਟਰਸਟ ਦਾ ਇੱਕ ਟੈਂਡਰ ਹੈ। ਦੱਸਿਆ ਜਾ ਰਿਹਾ ਕਿ ਇਹ ਟੈਂਡਰ ਇੰਟਰਲਾਕਿੰਗ ਟਾਈਲਾਂ ਨਾਲ ਸੰਬੰਧਿਤ ਸੀ ਅਤੇ ਇਸ ਟੈਂਡਰ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਕੌਂਸਲਰ ਚੋਣਾਂ ਹਾਰਨ ਵਾਲੇ ਇਸ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਇੱਕ ਫਰਮ ਖੋਲ੍ਹੀ ਹੋਈ ਹੈ ਅਤੇ ਇਸ ਫਰਮ ਦੇ ਨਾਮ ਉੱਤੇ Gurdaspur ਵਿੱਚ ਇੱਕ ਟੈਂਡਰ ਪ੍ਰਾਪਤ ਕੀਤਾ ਹੋਇਆ ਅਤੇ ਇਸ ਟੈਂਡਰ ਦੇ ਜ਼ਰੀਏ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਇਸ ਟੈਂਡਰ ਵਿੱਚ ਹੋਏ ਘੁਟਾਲੇ ਬਾਰੇ ਵਿਜੀਲੈਂਸ ਵਿਭਾਗ ਨੂੰ ਵੀ ਜਾਣਕਾਰੀ ਮਿਲੀ ਹੈ। ਸੂਤਰਾਂ ਦਾ ਕਹਿਣਾ ਕਿ ਵਿਜੀਲੈਂਸ ਵਿਭਾਗ ਇਸ ਘੁਟਾਲੇ ਦੀ ਜਾਂਚ ਕਰ ਰਿਹਾ ਹੈ। ਜੇਕਰ ਵਿਜੀਲੈਂਸ ਵਿਭਾਗ ਇਸ ਮਾਮਲੇ ਦੀ ਤਹਿ ਤੱਕ ਚਲਾ ਜਾਂਦਾ ਹੈ ਤਾਂ ਇਸ ਘਪਲੇ ਦੇ ਨਾਲ ਜੁੜੇ ਲੋਕਾਂ ਦਾ ਪਰਦਾਫਾਸ਼ ਹੋਵੇਗਾ। DainikSavera ਵੀ ਇਸ ਘਪਲੇ ਦੇ ਸਬੰਧ ਵਿੱਚ ਵੱਡਾ ਖੁਲਾਸਾ ਕਰ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਪਾਰਸ਼ਦ ਚੋਣਾਂ ਵਿੱਚ ਸਿਰਫ ਦੋ ਵੋਟਾਂ ਨਾਲ ਹਾਰਨ ਵਾਲੇ ਇਸ ਉਮੀਦਵਾਰ ਦੇ ਘੁਟਾਲਿਆਂ ਬਾਰੇ ਹੋਰ ਖੁਲਾਸਾ ਕਰੇਗਾ। ਇਸ ਦੇ ਸਬੰਧ ਵਿੱਚ ਹੋਰ ਖੁਲਾਸੇ ਜਾਣਨ ਦੇ ਲਈ ਤੁਸੀਂ ਜੁੜੇ ਰਹੋ DainikSavera TV ਦੇ ਨਾਲ। ਮਾਮਲਾ Gurdaspur ਵਿੱਚ ਟੈਂਡਰ ਦੀ ਆੜ 'ਚ ਹੋਏ ਵੱਡੇ ਘਪਲੇ ਦਾ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ 'ਚ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਉਮੀਦਵਾਰ ਹੈ ਇਸ ਘਪਲੇ ਦਾ ਮਾਸਟਰਮਾਈਂਡ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ ਲੜਨ ਵਾਲੇ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਖੋਲ੍ਹੀ ਹੋਈ ਹੈ ਇੱਕ ਫਰਮ। ਇਸੇ ਫਰਮ ਦੇ ਜ਼ਰੀਏ ਹੋ ਰਿਹਾ ਵੱਡਾ ਘੁਟਾਲਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ। ਜ਼ਿਲ੍ਹਾ Gurdaspur ਦੇ ਵਿੱਚ ਅੱਜਕੱਲ੍ਹ ਇੱਕ ਵੱਡਾ ਇੰਟਰਲਾਕਿੰਗ ਟਾਈਲਾਂ ਦਾ ਟੈਂਡਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਵਿੱਚ ਕੌਂਸਲਰ ਚੋਣਾਂ ਦੌਰਾਨ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਇੱਕ ਉਮੀਦਵਾਰ ਇਸ ਚਰਚਾ ਦਾ ਮੁੱਖ ਚਿਹਰਾ ਹੈ। ਚਰਚਾ ਦਾ ਕਾਰਨ Gurdaspur ਵਿੱਚ ਇੰਪਰੂਵਮੈਂਟ ਟਰਸਟ ਦਾ ਇੱਕ ਟੈਂਡਰ ਹੈ। ਦੱਸਿਆ ਜਾ ਰਿਹਾ ਕਿ ਇਹ ਟੈਂਡਰ ਇੰਟਰਲਾਕਿੰਗ ਟਾਈਲਾਂ ਨਾਲ ਸੰਬੰਧਿਤ ਸੀ ਅਤੇ ਇਸ ਟੈਂਡਰ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਕੌਂਸਲਰ ਚੋਣਾਂ ਹਾਰਨ ਵਾਲੇ ਇਸ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਇੱਕ ਫਰਮ ਖੋਲ੍ਹੀ ਹੋਈ ਹੈ ਅਤੇ ਇਸ ਫਰਮ ਦੇ ਨਾਮ ਉੱਤੇ Gurdaspur ਵਿੱਚ ਇੱਕ ਟੈਂਡਰ ਪ੍ਰਾਪਤ ਕੀਤਾ ਹੋਇਆ ਅਤੇ ਇਸ ਟੈਂਡਰ ਦੇ ਜ਼ਰੀਏ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ।
ਇਸ ਟੈਂਡਰ ਵਿੱਚ ਹੋਏ ਘੁਟਾਲੇ ਬਾਰੇ ਵਿਜੀਲੈਂਸ ਵਿਭਾਗ ਨੂੰ ਵੀ ਜਾਣਕਾਰੀ ਮਿਲੀ ਹੈ। ਸੂਤਰਾਂ ਦਾ ਕਹਿਣਾ ਕਿ ਵਿਜੀਲੈਂਸ ਵਿਭਾਗ ਇਸ ਘੁਟਾਲੇ ਦੀ ਜਾਂਚ ਕਰ ਰਿਹਾ ਹੈ। ਜੇਕਰ ਵਿਜੀਲੈਂਸ ਵਿਭਾਗ ਇਸ ਮਾਮਲੇ ਦੀ ਤਹਿ ਤੱਕ ਚਲਾ ਜਾਂਦਾ ਹੈ ਤਾਂ ਇਸ ਘਪਲੇ ਦੇ ਨਾਲ ਜੁੜੇ ਲੋਕਾਂ ਦਾ ਪਰਦਾਫਾਸ਼ ਹੋਵੇਗਾ। DainikSavera ਵੀ ਇਸ ਘਪਲੇ ਦੇ ਸਬੰਧ ਵਿੱਚ ਵੱਡਾ ਖੁਲਾਸਾ ਕਰ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਪਾਰਸ਼ਦ ਚੋਣਾਂ ਵਿੱਚ ਸਿਰਫ ਦੋ ਵੋਟਾਂ ਨਾਲ ਹਾਰਨ ਵਾਲੇ ਇਸ ਉਮੀਦਵਾਰ ਦੇ ਘੁਟਾਲਿਆਂ ਬਾਰੇ ਹੋਰ ਖੁਲਾਸਾ ਕਰੇਗਾ। ਇਸ ਦੇ ਸਬੰਧ ਵਿੱਚ ਹੋਰ ਖੁਲਾਸੇ ਜਾਣਨ ਦੇ ਲਈ ਤੁਸੀਂ ਜੁੜੇ ਰਹੋ DainikSavera TV ਦੇ ਨਾਲ। ਮਾਮਲਾ Gurdaspur ਵਿੱਚ ਟੈਂਡਰ ਦੀ ਆੜ 'ਚ ਹੋਏ ਵੱਡੇ ਘਪਲੇ ਦਾ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ 'ਚ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਉਮੀਦਵਾਰ ਹੈ ਇਸ ਘਪਲੇ ਦਾ ਮਾਸਟਰਮਾਈਂਡ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ ਲੜਨ ਵਾਲੇ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਖੋਲ੍ਹੀ ਹੋਈ ਹੈ ਇੱਕ ਫਰਮ। ਇਸੇ ਫਰਮ ਦੇ ਜ਼ਰੀਏ ਹੋ ਰਿਹਾ ਵੱਡਾ ਘੁਟਾਲਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ। ਜ਼ਿਲ੍ਹਾ Gurdaspur ਦੇ ਵਿੱਚ ਅੱਜਕੱਲ੍ਹ ਇੱਕ ਵੱਡਾ ਇੰਟਰਲਾਕਿੰਗ ਟਾਈਲਾਂ ਦਾ ਟੈਂਡਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਵਿੱਚ ਕੌਂਸਲਰ ਚੋਣਾਂ ਦੌਰਾਨ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਇੱਕ ਉਮੀਦਵਾਰ ਇਸ ਚਰਚਾ ਦਾ ਮੁੱਖ ਚਿਹਰਾ ਹੈ। ਚਰਚਾ ਦਾ ਕਾਰਨ Gurdaspur ਵਿੱਚ ਇੰਪਰੂਵਮੈਂਟ ਟਰਸਟ ਦਾ ਇੱਕ ਟੈਂਡਰ ਹੈ। ਦੱਸਿਆ ਜਾ ਰਿਹਾ ਕਿ ਇਹ ਟੈਂਡਰ ਇੰਟਰਲਾਕਿੰਗ ਟਾਈਲਾਂ ਨਾਲ ਸੰਬੰਧਿਤ ਸੀ ਅਤੇ ਇਸ ਟੈਂਡਰ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਕੌਂਸਲਰ ਚੋਣਾਂ ਹਾਰਨ ਵਾਲੇ ਇਸ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਇੱਕ ਫਰਮ ਖੋਲ੍ਹੀ ਹੋਈ ਹੈ ਅਤੇ ਇਸ ਫਰਮ ਦੇ ਨਾਮ ਉੱਤੇ Gurdaspur ਵਿੱਚ ਇੱਕ ਟੈਂਡਰ ਪ੍ਰਾਪਤ ਕੀਤਾ ਹੋਇਆ ਅਤੇ ਇਸ ਟੈਂਡਰ ਦੇ ਜ਼ਰੀਏ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਇਸ ਟੈਂਡਰ ਵਿੱਚ ਹੋਏ ਘੁਟਾਲੇ ਬਾਰੇ ਵਿਜੀਲੈਂਸ ਵਿਭਾਗ ਨੂੰ ਵੀ ਜਾਣਕਾਰੀ ਮਿਲੀ ਹੈ। ਸੂਤਰਾਂ ਦਾ ਕਹਿਣਾ ਕਿ ਵਿਜੀਲੈਂਸ ਵਿਭਾਗ ਇਸ ਘੁਟਾਲੇ ਦੀ ਜਾਂਚ ਕਰ ਰਿਹਾ ਹੈ। ਜੇਕਰ ਵਿਜੀਲੈਂਸ ਵਿਭਾਗ ਇਸ ਮਾਮਲੇ ਦੀ ਤਹਿ ਤੱਕ ਚਲਾ ਜਾਂਦਾ ਹੈ ਤਾਂ ਇਸ ਘਪਲੇ ਦੇ ਨਾਲ ਜੁੜੇ ਲੋਕਾਂ ਦਾ ਪਰਦਾਫਾਸ਼ ਹੋਵੇਗਾ। DainikSavera ਵੀ ਇਸ ਘਪਲੇ ਦੇ ਸਬੰਧ ਵਿੱਚ ਵੱਡਾ ਖੁਲਾਸਾ ਕਰ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਪਾਰਸ਼ਦ ਚੋਣਾਂ ਵਿੱਚ ਸਿਰਫ ਦੋ ਵੋਟਾਂ ਨਾਲ ਹਾਰਨ ਵਾਲੇ ਇਸ ਉਮੀਦਵਾਰ ਦੇ ਘੁਟਾਲਿਆਂ ਬਾਰੇ ਹੋਰ ਖੁਲਾਸਾ ਕਰੇਗਾ। ਇਸ ਦੇ ਸਬੰਧ ਵਿੱਚ ਹੋਰ ਖੁਲਾਸੇ ਜਾਣਨ ਦੇ ਲਈ ਤੁਸੀਂ ਜੁੜੇ ਰਹੋ DainikSavera TV ਦੇ ਨਾਲ। ਮਾਮਲਾ Gurdaspur ਵਿੱਚ ਟੈਂਡਰ ਦੀ ਆੜ 'ਚ ਹੋਏ ਵੱਡੇ ਘਪਲੇ ਦਾ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ 'ਚ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਉਮੀਦਵਾਰ ਹੈ ਇਸ ਘਪਲੇ ਦਾ ਮਾਸਟਰਮਾਈਂਡ। ਅੰਮ੍ਰਿਤਸਰ 'ਚ ਕੌਂਸਲਰ ਚੋਣਾਂ ਲੜਨ ਵਾਲੇ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਖੋਲ੍ਹੀ ਹੋਈ ਹੈ ਇੱਕ ਫਰਮ। ਇਸੇ ਫਰਮ ਦੇ ਜ਼ਰੀਏ ਹੋ ਰਿਹਾ ਵੱਡਾ ਘੁਟਾਲਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ। ਜ਼ਿਲ੍ਹਾ Gurdaspur ਦੇ ਵਿੱਚ ਅੱਜਕੱਲ੍ਹ ਇੱਕ ਵੱਡਾ ਇੰਟਰਲਾਕਿੰਗ ਟਾਈਲਾਂ ਦਾ ਟੈਂਡਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਵਿੱਚ ਕੌਂਸਲਰ ਚੋਣਾਂ ਦੌਰਾਨ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਇੱਕ ਉਮੀਦਵਾਰ ਇਸ ਚਰਚਾ ਦਾ ਮੁੱਖ ਚਿਹਰਾ ਹੈ। ਚਰਚਾ ਦਾ ਕਾਰਨ Gurdaspur ਵਿੱਚ ਇੰਪਰੂਵਮੈਂਟ ਟਰਸਟ ਦਾ ਇੱਕ ਟੈਂਡਰ ਹੈ। ਦੱਸਿਆ ਜਾ ਰਿਹਾ ਕਿ ਇਹ ਟੈਂਡਰ ਇੰਟਰਲਾਕਿੰਗ ਟਾਈਲਾਂ ਨਾਲ ਸੰਬੰਧਿਤ ਸੀ ਅਤੇ ਇਸ ਟੈਂਡਰ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਕੌਂਸਲਰ ਚੋਣਾਂ ਹਾਰਨ ਵਾਲੇ ਇਸ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਇੱਕ ਫਰਮ ਖੋਲ੍ਹੀ ਹੋਈ ਹੈ ਅਤੇ ਇਸ ਫਰਮ ਦੇ ਨਾਮ ਉੱਤੇ Gurdaspur ਵਿੱਚ ਇੱਕ ਟੈਂਡਰ ਪ੍ਰਾਪਤ ਕੀਤਾ ਹੋਇਆ ਅਤੇ ਇਸ ਟੈਂਡਰ ਦੇ ਜ਼ਰੀਏ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਇਸ ਟੈਂਡਰ ਵਿੱਚ ਹੋਏ ਘੁਟਾਲੇ ਬਾਰੇ ਵਿਜੀਲੈਂਸ ਵਿਭਾਗ ਨੂੰ ਵੀ ਜਾਣਕਾਰੀ ਮਿਲੀ ਹੈ। ਸੂਤਰਾਂ ਦਾ ਕਹਿਣਾ ਕਿ ਵਿਜੀਲੈਂਸ ਵਿਭਾਗ ਇਸ ਘੁਟਾਲੇ ਦੀ ਜਾਂਚ ਕਰ ਰਿਹਾ ਹੈ। ਜੇਕਰ ਵਿਜੀਲੈਂਸ ਵਿਭਾਗ ਇਸ ਮਾਮਲੇ ਦੀ ਤਹਿ ਤੱਕ ਚਲਾ ਜਾਂਦਾ ਹੈ ਤਾਂ ਇਸ ਘਪਲੇ ਦੇ ਨਾਲ ਜੁੜੇ ਲੋਕਾਂ ਦਾ ਪਰਦਾਫਾਸ਼ ਹੋਵੇਗਾ। DainikSavera ਵੀ ਇਸ ਘਪਲੇ ਦੇ ਸਬੰਧ ਵਿੱਚ ਵੱਡਾ ਖੁਲਾਸਾ ਕਰ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਪਾਰਸ਼ਦ ਚੋਣਾਂ ਵਿੱਚ ਸਿਰਫ ਦੋ ਵੋਟਾਂ ਨਾਲ ਹਾਰਨ ਵਾਲੇ ਇਸ ਉਮੀਦਵਾਰ ਦੇ ਘੁਟਾਲਿਆਂ ਬਾਰੇ ਹੋਰ ਖੁਲਾਸਾ ਕਰੇਗਾ। ਇਸ ਦੇ ਸਬੰਧ ਵਿੱਚ ਹੋਰ ਖੁਲਾਸੇ ਜਾਣਨ ਦੇ ਲਈ ਤੁਸੀਂ ਜੁੜੇ ਰਹੋ DainikSavera TV ਦੇ ਨਾਲ।
ਮਾਮਲਾ Gurdaspur ਵਿੱਚ ਟੈਂਡਰ ਦੀ ਆੜ 'ਚ ਹੋਏ ਵੱਡੇ ਘਪਲੇ ਦਾ। Amritsar 'ਚ ਕੌਂਸਲਰ ਚੋਣਾਂ 'ਚ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਉਮੀਦਵਾਰ ਹੈ ਇਸ ਘਪਲੇ ਦਾ ਮਾਸਟਰਮਾਈਂਡ। Amritsar 'ਚ ਕੌਂਸਲਰ ਚੋਣਾਂ ਲੜਨ ਵਾਲੇ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਖੋਲ੍ਹੀ ਹੋਈ ਹੈ ਇੱਕ ਫਰਮ। ਇਸੇ ਫਰਮ ਦੇ ਜ਼ਰੀਏ ਹੋ ਰਿਹਾ ਵੱਡਾ ਘੁਟਾਲਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ।
ਜ਼ਿਲ੍ਹਾ Gurdaspur ਦੇ ਵਿੱਚ ਅੱਜਕੱਲ੍ਹ ਇੱਕ ਵੱਡਾ ਇੰਟਰਲਾਕਿੰਗ ਟਾਈਲਾਂ ਦਾ ਟੈਂਡਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਦੱਸ ਦਈਏ ਕਿ Amritsar ਵਿੱਚ ਕੌਂਸਲਰ ਚੋਣਾਂ ਦੌਰਾਨ ਸਿਰਫ ਦੋ ਵੋਟਾਂ ਦੇ ਨਾਲ ਹਾਰਨ ਵਾਲਾ ਇੱਕ ਉਮੀਦਵਾਰ ਇਸ ਚਰਚਾ ਦਾ ਮੁੱਖ ਚਿਹਰਾ ਹੈ। ਚਰਚਾ ਦਾ ਕਾਰਨ Gurdaspur ਵਿੱਚ ਇੰਪਰੂਵਮੈਂਟ ਟਰਸਟ ਦਾ ਇੱਕ ਟੈਂਡਰ ਹੈ। ਦੱਸਿਆ ਜਾ ਰਿਹਾ ਕਿ ਇਹ ਟੈਂਡਰ ਇੰਟਰਲਾਕਿੰਗ ਟਾਈਲਾਂ ਨਾਲ ਸੰਬੰਧਿਤ ਸੀ ਅਤੇ ਇਸ ਟੈਂਡਰ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਕੌਂਸਲਰ ਚੋਣਾਂ ਹਾਰਨ ਵਾਲੇ ਇਸ ਉਮੀਦਵਾਰ ਨੇ ਆਪਣੇ ਪਿਤਾ ਦੇ ਨਾਮ ਤੇ ਇੱਕ ਫਰਮ ਖੋਲ੍ਹੀ ਹੋਈ ਹੈ ਅਤੇ ਇਸ ਫਰਮ ਦੇ ਨਾਮ ਉੱਤੇ Gurdaspur ਵਿੱਚ ਇੱਕ ਟੈਂਡਰ ਪ੍ਰਾਪਤ ਕੀਤਾ ਹੋਇਆ ਅਤੇ ਇਸ ਟੈਂਡਰ ਦੇ ਜ਼ਰੀਏ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗਿਆ। ਇਸ ਟੈਂਡਰ ਵਿੱਚ ਹੋਏ ਘੁਟਾਲੇ ਬਾਰੇ ਵਿਜੀਲੈਂਸ ਵਿਭਾਗ ਨੂੰ ਵੀ ਜਾਣਕਾਰੀ ਮਿਲੀ ਹੈ। ਸੂਤਰਾਂ ਦਾ ਕਹਿਣਾ ਕਿ ਵਿਜੀਲੈਂਸ ਵਿਭਾਗ ਇਸ ਘੁਟਾਲੇ ਦੀ ਜਾਂਚ ਕਰ ਰਿਹਾ ਹੈ। ਜੇਕਰ ਵਿਜੀਲੈਂਸ ਵਿਭਾਗ ਇਸ ਮਾਮਲੇ ਦੀ ਤਹਿ ਤੱਕ ਚਲਾ ਜਾਂਦਾ ਹੈ ਤਾਂ ਇਸ ਘਪਲੇ ਦੇ ਨਾਲ ਜੁੜੇ ਲੋਕਾਂ ਦਾ ਪਰਦਾਫਾਸ਼ ਹੋਵੇਗਾ। DainikSavera ਵੀ ਇਸ ਘਪਲੇ ਦੇ ਸਬੰਧ ਵਿੱਚ ਵੱਡਾ ਖੁਲਾਸਾ ਕਰ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਪਾਰਸ਼ਦ ਚੋਣਾਂ ਵਿੱਚ ਸਿਰਫ ਦੋ ਵੋਟਾਂ ਨਾਲ ਹਾਰਨ ਵਾਲੇ ਇਸ ਉਮੀਦਵਾਰ ਦੇ ਘੁਟਾਲਿਆਂ ਬਾਰੇ ਹੋਰ ਖੁਲਾਸਾ ਕਰੇਗਾ। ਇਸ ਦੇ ਸਬੰਧ ਵਿੱਚ ਹੋਰ ਖੁਲਾਸੇ ਜਾਣਨ ਦੇ ਲਈ ਤੁਸੀਂ ਜੁੜੇ ਰਹੋ DainikSavera TV ਦੇ ਨਾਲ।